ਸਵਾਗਤ ਹੈ ਜੀ gurmat sedhan channel ਦੇ ਉੱਤੇ ਤੁਹਾਡਾ। ਅੱਜ ਆਪਾਂ ਇੱਕ ਅਜਿਹਾ ਮੁੱਦਾ ਵਿਚਾਰਨਾ ਜਿਹਦੀ ਬੜੀ ਹੀ ਜ਼ਿਆਦਾ ਅੱਜ ਪੰਜਾਬ ਤੇ ਪੰਜਾਬ ਤੋਂ ਬਾਹਰ ਵੀ ਇੱਕ ਬੜੀ ਚਰਚਾ ਹੈ, ਉਹ ਹੈ ਲੁਧਿਆਣੇ ਦਾ ਬੁੱਢਾ ਦਰਿਆ, ਜਾਂ ਉਹਨੂੰ ਅੱਜ ਬੁੱਢਾ ਗੰਦਾ ਨਾਲਾ ਕਹਿ ਦਈਏ, ਉਹ ਵੀ ਮੇਰੇ ਖਿਆਲ ਕੋਈ ਅਤਕਥਨੀ ਨਹੀਂ ਹੈ, ਕਿਉਂਕਿ ਆਪਣੇ ਆਪ ਵਿੱਚ ਉਹ ਬਹੁਤ ਗੰਦਾ ਹੋ ਗਿਆ, ਪਲੀਤ ਕਰ ਦਿੱਤਾ ਗਿਆ। ਇਹ ਬੁੱਢਾ ਦਰਿਆ ਇੱਕ ਛੋਟੀ ਸ਼ਾਖਾ ਹੈ। ਇਹ ਪਾਣੀ ਅੱਗੋਂ ਜਾ ਕੇ ਸਤਲੁਜ ਦਰਿਆ ਵਿੱਚ ਮਿਲਦਾ ਅਤੇ ਸਤਲੁਜ ਦਰਿਆ ਪੰਜਾਬ ਦੇ ਪਿੰਡਾਂ ਨੂੰ ਅਤੇ ਅੱਗੋਂ ਰਾਜਸਥਾਨ ਤੱਕ ਦੂਰ ਤੱਕ ਇਹ ਪਾਣੀ ਜਾਂਦਾ, ਜਿਹਨੂੰ ਆਮ ਪਿੰਡਾਂ ਸ਼ਹਿਰਾਂ ਦੇ ਲੋਕ ਵਰਤਦੇ ਵੀ ਨੇ ਫਸਲਾਂ ਲਈ ਵੀ ਅਤੇ ਘਰਾਂ 'ਚ ਵੀ। ਤਾਂ ਉਹ ਇਤਨੀ ਜ਼ਿਆਦਾ ਗੰਦਗੀ ਫੈਲ ਗਈ ਹੈ, ਉਹ 'ਚ ਖਤਰਨਾਕ ਕੈਮੀਕਲ ਨੇ ਕਿ ਜਿਹੜੇ ਕੈਂਸਰ ਵਰਗੀਆਂ ਖਤਰਨਾਕ ਬਿਮਾਰੀਆਂ, ਚਮੜੀ ਦੇ ਰੋਗ, ਹੋਰ ਬਹੁਤ ਖਤਰਨਾਕ ਜਿਹੜੇ ਨਾਮੁਰਾਦ ਬਿਮਾਰੀਆਂ ਉਹ ਫੈਲਾ ਰਹੀਆਂ। ਨਵ ਜੰਮੇ ਬੱਚੇ, ਛੋਟੀ ਛੋਟੀ ਉਮਰ ਦੇ ਬੱਚੇ ਰੋਗਾਂ ਦੇ ਸ਼ਿਕਾਰ ਹੋ ਰਹੇ ਨੇ। ਇਸ ਦੇ ਵਿੱਚ ਜਿਹੜੀ ਮੁੱਖ ਜ਼ਿੰਮੇਵਾਰ ਧਿਰ ਉਹ ਹੈ ਲੁਧਿਆਣੇ ਦੀ ਇੰਡਸਟਰੀ, ਜਿਹਦੇ ਵਿੱਚ ਡਾਈਂਗ ਇੰਡਸਟਰੀ, ਕੱਪੜੇ ਵਾਲੀ, ਰੰਗਣ ਵਾਲੀ, ਜਿਹਦੇ ਰੰਗ ਬੜੇ ਖਤਰਨਾਕ ਨੇ। ਉਹ ਸਾਰਾ ਪਾਣੀ ਜਿਹੜਾ ਹੈਗਾ ਉਹ ਡਰੇਨ ਕਰ ਦਿੱਤਾ ਜਾਂਦਾ ਬੁੱਢੇ ਦਰਿਆ ਦੇ ਵਿੱਚ ਅਤੇ ਬੁੱਢਾ ਦਰਿਆ ਅੱਗੋਂ ਸਤਲੁਜ ਦਰਿਆ ਵਿੱਚ ਜਾਂਦਾ ਹੈ। ਬੜਿਆਂ ਲੰਮਿਆਂ ਸਮਾਂ ਤੋਂ ਇਹ ਘਾਣ ਕੀਤਾ ਜਾ ਰਿਹਾ ਮਨੁੱਖਤਾ ਦਾ, ਧਰਤੀ ਦਾ, ਵਾਤਾਵਰਨ ਦਾ। ਇੰਡੀਆ ਦਾ ਜਿਹੜਾ ਗ੍ਰੀਨ ਟ੍ਰਿਬਿਊਨਲ, ਉਹਨੇ ਇਸ 'ਤੇ ਸਖਤੀ ਨਾਲ ਰੋਕ ਲਾਈ ਹੈ ਅਤੇ ਬਹੁਤ ਸਾਰੇ ਇੰਤਜ਼ਾਮ ਵੀ ਕੀਤੇ ਨੇ, ਔਡਰ ਵੀ ਕੀਤੇ ਨੇ, ਕਰੋੜਾਂ ਰੁਪਏ 'ਤੇ ਖਰਚਾ ਵੀ ਕੀਤਾ ਸਰਕਾਰਾਂ ਦੀਆਂ ਗ੍ਰਾਂਟਾਂ ਨੇ। ਪਰ ਹੁਣ ਲੇਟੈਸਟ ਉਹਨੇ ਰੋਕ ਲਾਈ ਹੋਈ ਸੀ ਵੀ ਇਹ ਸਭ ਕੁਛ ਬੰਦ ਹੋਣਾ ਚਾਹੀਦਾ। ਉਹ ਔਡਰ ਉਹਨਾਂ ਦੀ ਮਿਆਦ ਲੰਘਿਆਂ ਨੂੰ ਵੀ ਮਹੀਨਿਆਂ ਦੇ ਮਹੀਨੇ ਵਾਪਰ ਗਏ ਨੇ, ਪਰ ਪੰਜਾਬ ਸਰਕਾਰ ਦੇ ਕੰਨ 'ਤੇ ਕੋਈ ਜੂੰ ਨਹੀਂ ਸਰਕਦੀ। ਬਲਕਿ ਪੰਜਾਬ ਸਰਕਾਰ ਉਹਨਾਂ ਵੱਡਿਆਂ ਬੰਦਿਆਂ ਦੇ ਨਾਲ ਖੜ੍ਹ ਗਈ ਜਿਹੜੇ ਕਾਰਖਾਨੇਦਾਰ ਨੇ। ਅਤੇ ਹੁਣ ਗੱਲ ਇਸ ਤੋਂ ਵੀ ਅੱਗੇ ਗਈ ਕਿ ਉਹਨਾਂ ਕੋਲ ਇੱਕ ਹੋਰ ਖਤਰਨਾਕ ਹਥਿਆਰ ਹੈ, ਉਹ ਹੈ ਜਿਹਨੂੰ ਅਸੀਂ ਪ੍ਰਵਾਸੀ ਕਹਿੰਦੇ ਹਾਂ, ਗੈਰ ਪੰਜਾਬੀ ਵਸਨੀਕ, ਕੋਈ ਯੂਪੀ ਤੋਂ ਆ, ਕੋਈ ਬਿਹਾਰ ਤੋਂ ਆ। ਉਹਨਾਂ ਨੂੰ ਉਹਨਾਂ ਨੇ ਢਾਲ ਬਣਾ ਲਿਆ ਅਤੇ ਔਰ ਵਾਕਈ ਉਹਨਾਂ ਨੇ ਉਹਨਾਂ ਦੀ ਹਜ਼ਾਰਾਂ ਦੀ ਗਿਣਤੀ ਉਹਨਾਂ ਨੂੰ ਟੈਂਪੂਆਂ 'ਤੇ, ਛੋਟੇ ਟਰੱਕਾਂ 'ਤੇ ਢੋ ਢੋ ਉਹਨਾਂ ਦਾ ਵੱਡਾ ਇਕੱਠ ਰੱਖਿਆ ਲੁਧਿਆਣੇ ਦੇ ਵਿੱਚ ਅੱਜ, ਕਿਉਂਕਿ ਅੱਜ ਪੰਜਾਬ ਦੇ ਸਮਾਜ ਸੇਵੀ, ਪੰਜਾਬ ਲਈ ਫਿਕਰਮੰਦ ਚਿੰਤਕ ਲੋਕ, ਵਾਤਾਵਰਨ ਪ੍ਰੇਮੀ ਲੋਕ, ਸੁਹਿਰਦ ਲੋਕ, ਉਹਨਾਂ 'ਚ ਨੌਜਵਾਨਾਂ ਦੀ ਗਿਣਤੀ ਵੱਡੀ ਪੱਧਰ 'ਤੇ ਹੈ ਅਤੇ ਉਹ ਸਾਰੇ ਇਕੱਤਰ ਹੋਏ ਸੀ। ਉਹਨਾਂ ਨੇ ਕਿਹਾ ਸੀ ਕਿ ਸਰਕਾਰ, ਕਿਉਂਕਿ ਬੜੇ ਮੈਮੋਰੰਡਮ ਦੇ ਤੇ ਬੜੇ ਮੁਜ਼ਾਹਰੇ ਕਰ ਤੇ ਕੋਈ ਫਰਕ ਨਹੀਂ ਪੈਂਦਾ, ਉਲਟਾ ਉਹ ਜਿਹੜੇ ਦੂਸਰੀ ਧਿਰ ਵਾਲੇ ਨੇ, ਇੰਡਸਟਰੀਅਲਿਸਟ ਨੇ, ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ, ਸਗੋਂ ਉਹ ਇੱਕ ਧਮਕੀਆਂ ਦੇਣ ਦੇ ਰੂਪ ਵਿੱਚ ਆਏ ਹੋਏ ਸੀ। ਉਹਨਾਂ ਨੇ ਪ੍ਰੈਸ ਕਾਨਫਰੰਸਾਂ ਕਰਕੇ ਬੜੇ ਸਖਤ ਬਿਆਨ ਦਿੱਤੇ ਸੀ ਅਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਲੱਖ ਬੰਦਾ ਇਕੱਠਾ ਕਰਕੇ ਤੁਹਾਡੇ ਮੂਹਰੇ ਖੜਾਂਗੇ ਅਤੇ ਤੁਸੀਂ ਲੁਧਿਆਣੇ 'ਚ ਵੜੋ, ਐਂ ਕਰਾਂਗੇ, ਆਹ ਕਰਾਂਗੇ। ਕਾਫੀ ਉਹਨਾਂ ਨੇ ਰੌਲਾ ਪਾਇਆ ਸੀ ਅਤੇ ਉਹਨਾਂ ਨੇ ਉਹ ਸੱਚਮੁੱਚ ਕਰਕੇ ਵੀ ਵਿਖਾਤਾ, ਇਹ 'ਚ ਕੋਈ ਸ਼ੱਕ ਨਹੀਂ। ਪੰਜਾਬ ਵਾਸੀਆਂ ਦਾ ਅੱਜ ਇਕੱਠ ਸੀ ਅਤੇ ਉਸ ਵਿੱਚ ਜਿਹੜੀ ਸਰਕਾਰ ਦੀ ਭੂਮਿਕਾ ਹੈ ਉਹ ਇਤਨੀ ਹੀ ਅਫਸੋਸਨਾਕ ਹੈ ਵੀ ਉਸ ਦੇ ਬਾਰੇ ਬਿਆਨ ਕਰਨਾ ਹੀ ਔਖਾ। ਉਹਨਾਂ ਨੇ ਦੋ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਮੁੱਦੇ ਨੂੰ ਡਾਇਵਰਟ ਕਰਨਾ ਚਾਹਿਆ। ਇੱਕ ਤਾਂ ਕਿ ਲਾਅ ਐਂਡ ਆਰਡਰ ਦਾ ਸਥਿਤੀ ਬਣੂਗੀ, ਦੂਜਾ ਜਿਹੜਾ ਹੈ ਇਸ ਮੁੱਦੇ ਨੂੰ ਪੰਜਾਬੀ ਵਰਸਜ ਗੈਰ ਪੰਜਾਬੀ ਬਣਾਇਆ ਜਾ ਰਿਹਾ, ਆਪਸ ਵਿੱਚ ਟਕਰਾਓ ਵਾਲੀ ਸਥਿਤੀ ਸ਼ੋਅ ਕੀਤੀ ਜਾ ਰਹੀ ਹੈ। ਉਹਦੇ ਵਿੱਚ ਉਹ ਜਿਹੜੇ ਕਾਰਖਾਨੇਦਾਰ ਨੇ, ਉਹਨਾਂ ਨੇ ਉਹਨਾਂ ਬੰਦਿਆਂ ਨੂੰ ਢੋ ਢੋ ਇਕੱਠ ਕੀਤੇ, ਸਟੇਜਾਂ ਲਾ ਲਾ ਉਹਨਾਂ ਨੂੰ ਕਾਰਪੈਟ ਵਿਛਾ ਕੇ ਦਿੱਤੇ, ਉਹਨਾਂ ਲਈ ਖਾਣ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ, ਉਹਨਾਂ ਦੇ ਬੜੇ ਵੱਡੇ ਵੱਡੇ ਟੈਂਟ, ਕੁਰਸੀਆਂ ਲਾ ਕੇ ਉਹਨਾਂ ਨੂੰ ਇਕੱਠ ਕੀਤਾ, ਕਿਉਂਕਿ ਪੈਸਾ ਹੈ, ਕਿਉਂਕਿ ਉਹਨਾਂ ਕੋਲ ਸਰਕਾਰ ਹੈ। ਸੋ ਇਹ ਟਕਰਾਓ ਦੀ ਸਥਿਤੀ ਬਣੀ ਹੋਈ ਹੈ, ਬੜਾ ਮਾਹੌਲ ਗਰਮਾਇਆ ਹੋਇਆ। ਆਮ ਵਾਸੀ ਲੁਧਿਆਣੇ ਦੇ ਇਸ ਗੱਲੋਂ ਭੈਭੀਤ ਨੇ ਅਤੇ ਪੰਜਾਬ ਦੀਆਂ ਮਾਵਾਂ ਅਤੇ ਬਜ਼ੁਰਗਾਂ, ਪਿਓਆਂ, ਭਰਾਵਾਂ, ਭੈਣਾਂ ਨੂੰ ਵੀ ਬੜਾ ਫਿਕਰ ਹੈ ਕਿ ਕੋਈ ਵੀ ਵੱਡਾ ਹਾਦਸਾ ਕਦੋਂ ਵੀ ਵਰਤ ਸਕਦਾ ਇਸ ਤਣਾਅਪੂਰਨ ਮਾਹੌਲ ਦੇ ਵਿੱਚ, ਅਤੇ ਜੇ ਇਹ ਗੱਲ ਅੱਗੇ ਨੂੰ ਵੱਧਦੀ ਗਈ ਤਾਂ ਇਹ ਗੈਰ ਪੰਜਾਬੀ ਅਤੇ ਵਰਸਜ ਪੰਜਾਬੀ ਤੋਂ ਵੀ ਅੱਗੇ ਟੱਪ ਕੇ ਇਹ ਮੁੱਦਾ ਹਿੰਦੂ ਅਤੇ ਸਿੱਖਾਂ ਦਾ ਨਾ ਬਣਾ ਦਿੱਤਾ ਜਾਵੇ, ਇਸ ਗੱਲ ਦਾ ਹਮੇਸ਼ਾ ਡਰ ਹੈ ਅਤੇ ਅਰਦਾਸ ਹੈ ਕਿ ਇਹ ਕੁਛ ਨਹੀਂ ਹੋਣਾ ਚਾਹੀਦਾ। ਸਰਕਾਰ ਜਦੋਂ ਵਿਚਾਲੇ ਬੈਠੀ ਆ, ਮਾਲਕ ਆ, ਉਹ ਕੁਛ ਵੀ ਕਰ ਸਕਦੀ ਹੈ, ਦੋਵਾਂ ਧਿਰਾਂ ਨੂੰ ਬੁਝਾ ਸਮਝਾ ਕੇ ਬਿਠਾ ਸਕਦੀ ਹੈ, ਉਹ ਭੂਮਿਕਾ ਨਿਭਾ ਕੇ ਉਹਨਾਂ ਤਕਲੀਫਾਂ ਨੂੰ ਦੂਰ ਕਰ ਸਕਦੀ ਹੈ ਕਿ ਪੰਜਾਬ ਦੇ ਵਾਸੀਆਂ ਦੀ ਕੀ ਮੰਗ ਹੈ ਅਤੇ ਉਹਨਾਂ ਕਾਰਖਾਨੇਦਾਰਾਂ ਦੀ ਕੀ ਪ੍ਰੋਬਲਮ ਹੈ, ਕਿਉਂ ਉਹ ਪਾਣੀ ਵਾਰ-ਵਾਰ ਛੱਡ ਰਹੇ ਨੇ। ਉਹ ਸਾਰਾ ਬੈਠ ਕੇ ਹੋ ਸਕਦਾ, ਪਰ ਨਹੀਂ, ਉਲਟਾ ਜਿਹੜੇ ਰਾਜਸਥਾਨ ਤੋਂ ਲੋਕ, ਪੰਜਾਬ ਤੋਂ ਲੋਕ, ਹਰਿਆਣੇ ਤੋਂ ਲੋਕ ਆਏ, ਜਿਨ੍ਹਾਂ ਦਾ ਇਕੱਠ ਲੱਖਾਂ ਦੀ ਗਿਣਤੀ 'ਚ ਹੋ ਸਕਦਾ ਸੀ, ਨਹੀਂ ਹਜ਼ਾਰਾਂ ਤਾਂ ਹੈਗਾ ਹੀ ਹੈਗਾ, ਉਹਨਾਂ ਨੂੰ ਥਾਂ ਪਰ ਥਾਂ ਅਰੈਸਟ ਕਰ ਲਿਆ, ਘੇਰਾ ਪਾ ਲਿਆ, ਉਹਨਾਂ ਨੂੰ ਥਾਂ ਥਾਂ ਹੀ ਥਾਣਿਆਂ 'ਚ ਬੰਦ ਕਰਤਾ।
ਤੇ ਜਿਹੜੇ ਇਸ ਮੋਰਚੇ ਦੇ, ਜਿਹਦਾ ਨਾਮ ਹੈ ਕਾਲੇ ਪਾਣੀ ਮੋਰਚਾ, ਉਸ ਮੋਰਚੇ ਦੇ ਜਿਹੜੇ ਆਗੂ ਨੇ, ਉਹਨਾਂ ਆਗੂਆਂ ਦੇ ਵਿੱਚ ਜਿਹੜਾ ਲੱਖਾ ਸਿਧਾਣਾ ਮੁੱਖ ਨਾਮ ਹੈ, ਉਹਨੂੰ ਬੜੀ ਫਿਲਮੀ ਅੰਦਾਜ਼ ਵਿੱਚ ਘੇਰਾ ਪਾ ਕੇ ਪੁਲਿਸ ਦੀਆਂ ਗੱਡੀਆਂ ਨੇ ਉਹਨੂੰ ਘੇਰ ਕੇ ਤੇ ਉਹਦੀ ਗੱਡੀ ਦੀ ਭੰਨ ਤੋੜ ਕਰਕੇ ਉਹਨੂੰ ਗ੍ਰਿਫਤਾਰ ਕਰ ਲਿਆ। ਉਧਰੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਤਰਸੇਮ ਸਿੰਘ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹੋਰ ਬਹੁਤ ਸਾਰੇ ਜਿਹੜੇ ਆਗੂ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ, ਜਿਵੇਂ ਸਿਮਰਨਜੀਤ ਸਿੰਘ ਮਾਨ, ਉਹਨਾਂ ਨੂੰ ਘਰ 'ਚ ਨਜ਼ਰਅੰਦਾਜ਼ ਕਰਤਾ, ਨਜ਼ਰਬੰਦ ਕਰਤਾ। ਤੇ ਇਸ ਤਰ੍ਹਾਂ ਮਤਲਬ ਇੱਕ ਦਮਨ ਚੱਕਰ ਹੈ ਤੇ ਭਾਰੀ ਪੁਲਿਸ ਫੋਰਸ ਉੱਥੇ ਤੈਨਾਤ ਕਰਤੀ ਹੈ ਤੇ ਪਾਣੀ ਦੀਆਂ ਬੁਛਾੜਾਂ ਵਾਲੀਆਂ ਜਿਹੜੇ ਗੱਡੀਆਂ ਨੇ ਉਹ ਲਾ ਦਿੱਤੀਆਂ, ਯਾਨੀ ਕਿ ਇੱਕ ਬੜਾ ਖੌਫਜ਼ਦਾ ਮਾਹੌਲ ਲੁਧਿਆਣੇ ਦੇ ਵਿੱਚ ਚੱਲ ਰਿਹਾ ਤੇ ਦੋਵੇਂ ਤਰ੍ਹਾਂ ਬਜਿੱਦ ਨੇ। ਸੋ ਉਲਟਾ ਆਗੂਆਂ ਨੂੰ ਫੜ ਲਿਆ ਗਿਆ ਤੇ ਇਹ ਇੱਕ ਜ਼ਖਮਾਂ 'ਤੇ ਲੂਣ ਭੁੱਕਣ ਵਾਲੀ ਗੱਲ ਹੈ। ਉਧਰ ਦੂਜੇ ਪਾਸੇ ਜਿਹੜੇ ਕਿਸਾਨ ਜਥੇਬੰਦੀਆਂ ਦੇ, ਉਹਨਾਂ ਦੇ ਵਿੱਚੋਂ ਭਾਰਤੀ ਕਿਸਾਨ ਯੂਨੀਅਨ ਦੇ ਮੁਖੀ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਬਿਆਨ ਦਿੱਤਾ ਹੁਣੇ ਹੁਣ ਕਿ ਜੇ ਸਰਕਾਰ ਕੋਈ ਹੱਲ ਨਹੀਂ ਕੱਢਦੀ ਤਾਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੀ ਜ਼ਮੀਨ 'ਤੇ ਉਤਰਨਗੀਆਂ ਤੇ ਸਰਕਾਰ ਦੇ ਇਸ ਦੇ ਵਿੱਚ ਕੰਮ ਵਿੱਚ ਕਹਿ ਲਓ ਵੀ ਔਖ ਹੋ ਜਾਣੀ ਹੈ, ਫਿਰ ਸੰਭਾਲਣਾ ਮੁਸ਼ਕਲ ਹੋ ਜਾਣਾ। ਸੋ ਸਮੇਂ-ਸਮੇਂ ਰਹਿੰਦਿਆਂ ਸਰਕਾਰ ਨੂੰ ਬੇਨਤੀ ਹੈ, ਚਾਹੀਦਾ ਕਿ ਉਹ ਇਸ ਮੁੱਦੇ ਨੂੰ ਟੇਬਲ 'ਤੇ ਬਿਠਾ ਕੇ ਠੀਕ ਕਰਨ ਤੇ ਭਾਈਚਾਰਕ ਸਾਂਝ ਹੈ ਜਿਹੜੀ ਉਹ ਬਣੀ ਰਹੇ ਤੇ ਇਹ ਪੰਜਾਬ ਦੇ ਹਿੱਤਾਂ ਲਈ ਠੀਕ ਨਹੀਂ ਹੈ। ਸੋ ਤੁਹਾਡੀ ਇਹਦੇ ਬਾਰੇ ਕੀ ਰਾਏ ਹੈ, ਇਹ ਜ਼ਰੂਰ ਦੱਸਣਾ ਕਮੈਂਟਸ ਦੇ ਵਿੱਚ, ਉਡੀਕ ਰੱਖਾਂਗੇ। ਧੰਨਵਾਦ ਜੀ।